ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਵੇਂ PSPCL, ALM, ਅਪ੍ਰੈਂਟਿਸਸ਼ਿਪ ਅਤੇ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਜਿਹੜੇ ਦੋਸਤ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਬੇਸਿਕ MCQ ਲੈ ਕੇ ਆਇਆ ਹਾਂ, ਟੌਪ ਦੇ MCQ ਹਨ ਜਿਹੜੇ ਕਿ ਵਾਰ-ਵਾਰ ਬਿਜਲੀ ਬੋਰਡ ਦੇ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਹਨ। ਸੋ ਵੀਡੀਓ ਨਾਲ ਜੁੜੇ ਰਹੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਕਿਰਪਾ ਕਰਕੇ ਸਾਡੀ ਵੀਡੀਓ ਨੂੰ like and share and comment ਕਰਕੇ ਜ਼ਰੂਰ ਦੱਸੋ ਜੀ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਪਲੇਲਿਸਟ ਵਿੱਚ ਬਣੀ ਹੋਈ ਹੈ, ਉੱਥੋਂ ਤੁਸੀਂ ਜਾ ਕੇ ਕਲਿੱਕ ਕਰਕੇ ਸਾਰੀਆਂ ਵੀਡੀਓ ਬਿਜਲੀ ਬੋਰਡ ਨਾਲ ਰਿਲੇਟਡ ਸਾਰੇ ਤੁਸੀਂ MCQ theory ਦੀ ਕਲਾਸਾਂ ਵੇਖ ਸਕਦੇ ਹੋ। ਇੱਕ ਹੋਰ ਜਾਣਕਾਰੀ, ਜੇਕਰ ਤੁਸੀਂ 1200-1300 ਦੇ ਕਰੀਬ MCQ top ਦੇ MCQ purchase ਕਰਨਾ ਚਾਹੁੰਦੇ ਹੋ ਤਾਂ ਸਾਨੂੰ ਇਸ ਨੰਬਰ ਤੇ 96461 ਐਂਡ 15144, ਆਫਰ ਹੈ 200 ਰੁਪਏ ਦੀ, ਕੁਝ ਸਮੇਂ ਵਾਸਤੇ ਹੈ, ਆਫਰ ਹੈ 200 ਰੁਪਏ 'ਚ ਤੁਹਾਨੂੰ ਮਿਲਣਗੇ 1300 ਦੇ ਕਰੀਬ MCQ। ਇਸ ਨੰਬਰ ਤੇ 200 ਰੁਪਏ ਸੈਂਡ ਕਰਕੇ ਸਕਰੀਨਸ਼ਾਟ ਸਾਨੂੰ ਭੇਜ ਦੇਣਾ, ਤੁਹਾਨੂੰ ਤੁਰੰਤ ਸਾਰੀਆਂ PDF ਤੁਹਾਡੇ ਮੋਬਾਈਲ ਫੋਨ ਤੇ ਮਿਲ ਜਾਣਗੇ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਡਿਸਟ੍ਰੀਬਿਊਸ਼ਨ ਲਾਈਨਾਂ ਵਿੱਚ ਜੰਪਰ ਲਗਾਉਣ ਲਈ ਕਲੰਪ ਕਿਹੜੇ ਵਰਤੇ ਜਾਂਦੇ ਹਨ? ਕਿਹੜੇ ਕਲੰਪ ਵਰਤੇ ਜਾਂਦੇ ਹਨ ਜਦੋਂ ਜੰਪਰ ਲਗਾਉਣਾ ਹੁੰਦਾ ਡਿਸਟ੍ਰੀਬਿਊਸ਼ਨ ਲਾਈਨ ਦੇ ਵਿੱਚ? PG clamp, D strap, ਦੇਸੀ ਕਲੰਪ ਜਾਂ ਜਿਸਤੀ ਕਲੰਪ। ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ PG clamp. ਆਪਾਂ ਵੇਖੇ ਹੋਏ ਨਾ ਜੀ ਸਾਰਿਆਂ ਨੇ, PG ਕਿਹੜੇ ਹੁੰਦੇ ਆ ਜੀ? ਬਿਸਕੁਟ ਟਾਈਪ ਤੇ ਬਣੇ ਹੁੰਦੇ ਹਨ ਜੀ। ਠੀਕ ਹੈ ਦੋਸਤੋ, ਚਲੋ ਜੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਊੜਾ, PG clamp. ਚਲਿਏ ਜੀ ਨੈਕਸਟ ਕੁਐਸਚਨ ਤੇ। ਚਲੋ ਜੀ, ਕੁਐਸਚਨ ਨੰਬਰ ਹੈ 2, ਹੇਠ ਲਿਖਿਆਂ ਵਿੱਚੋਂ ਕਿਹੜੀ ਅਰਥਿੰਗ ਦੀ ਕਿਸਮ ਨਹੀਂ ਹੈ? ਸਥਾਈ ਅਰਥਿੰਗ, ਅਸਥਾਈ ਅਰਥਿੰਗ, ਪਾਈਪ ਅਰਥਿੰਗ ਜਾਂ ਮੈਟਲ ਅਰਥਿੰਗ। ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ ਮੈਟਲ ਅਰਥਿੰਗ। ਆਪਸ਼ਨ ਸੱਸਾ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 3 ਨੰਬਰ ਕੁਐਸਚਨ ਹੈ ਜੀ, ਐਕਸਟਰਾ ਹਾਈ ਵੋਲਟੇਜ ਲਾਈਨਾਂ ਤੇ ਗ੍ਰਿਡ ਸਬ ਸਟੇਸ਼ਨਾਂ ਦੀ ਅਰਥ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? 1 ਓਮ, 2 ਓਹਮ, 3 ਓਹਮ ਜਾਂ 4 ਓਮ। ਹਾਂਜੀ, ਗ੍ਰਿਡਾਂ ਦੇ ਵਿੱਚ ਅਰਥ ਰੈਜ਼ਿਸਟੈਂਸ ਕਿੰਨੀ ਹੁੰਦੀ ਹੈ ਜੀ? 1 ਓਹਮ। ਆਪਸ਼ਨ ਊੜਾ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। 4 ਨੰਬਰ ਕੁਐਸਚਨ ਹੈ, ਕਹਿ ਰਿਹਾ ਹੈ ਪਾਵਰ ਪ੍ਰੋਜੈਕਟਾਂ ਤੇ ਅਰਥਿੰਗ ਦਾ ਵੱਧ ਤੋਂ ਵੱਧ ਰੈਜ਼ਿਸਟੈਂਸ ਕਿੰਨਾ ਹੁੰਦਾ ਹੈ? 1 ਓਹਮ, 2 ਓਮ, 0.5 ਓਮ ਜਾਂ 4 ਓਮ। ਹਾਂਜੀ ਦੋਸਤੋ, ਦਾ ਰਾਈਟ ਆਨਸਰ ਹੈ ਜੀ ਉਹ ਹੈ 2 ਓਮ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਨੋਟ ਕਰ ਲਓ ਜੀ। ਚਲੋ ਜੀ ਨੈਕਸਟ ਕੁਐਸਚਨ ਤੇ 5 ਨੰਬਰ ਕੁਐਸਚਨ ਹੈ, ਕਹਿ ਰਿਹਾ ਲਾਈਟਨਿੰਗ ਅਰੈਸਟਰ ਦੀ ਅਰਥ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਲਾਈਟਨਿੰਗ ਅਰੈਸਟਰ ਐਲੇ ਜਿਹੜੇ ਲੱਗੇ ਹੁੰਦੇ ਨੇ ਆਪਣੇ ਸਬ ਸਟੇਸ਼ਨਾਂ ਤੇ ਜਾਂ ਆਪਣੇ ਡਿਸਟ੍ਰੀਬਿਊਸ਼ਨ ਟਰਾਂਸਫਾਰਮਰਾਂ ਤੇ, ਠੀਕ ਹੈ ਜੀ, ਉੱਥੇ ਐਲੇ ਲੱਗੇ ਹੁੰਦੇ ਹਨ ਜੀ ਜਿਹੜੇ ਕਿ ਅਸਮਾਨੀ ਬਿਜਲੀ ਤੋਂ ਬਚਾਅ ਕਰਦੇ ਹਨ। ਠੀਕ ਹੈ ਜੀ, ਉਹਨਾਂ ਦੀ ਅਰਥ ਰੈਜ਼ਿਸਟੈਂਸ ਵੱਧ ਤੋਂ ਵੱਧ ਕਿੰਨੀ ਹੁੰਦੀ ਹੈ? ਦਾ ਰਾਈਟ ਆਨਸਰ ਹੈ ਜੀ 2 ਓਹਮ। ਆਪਸ਼ਨ ਐੜਾ ਇਸ ਦਾ ਰਾਈਟ ਆਨਸਰ ਹੈ ਜੀ 2 ਓਮ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕਹਿ ਰਿਹਾ ਦੋ ਵਾਈਂਡਿੰਗ ਟਰਾਂਸਫਾਰਮਰ ਦਾ ਕੰਮ ਕਰਨ ਦਾ ਸਿਧਾਂਤ ਡੈਸ਼ ਹੈ, ਕਿਹੜਾ ਸਿਧਾਂਤ ਹੈ ਜੀ? ਤਾਂ ਆਪਸ਼ਨਸ ਆਪਣੇ ਸਾਹਮਣੇ ਦਿੱਤੀਆਂ ਹੋਈਆਂ ਹਨ। ਪਹਿਲੀ ਹੈ ਡਾਇਨਾਮਿਕ ਇੰਡਕਟੈਂਸ, ਦੂਸਰੀ ਹੈ ਸਵੈ ਇੰਡਕਟੈਂਸ, ਤੀਸਰੀ ਹੈ ਮਿਊਚੁਅਲ ਇੰਡਕਟੈਂਸ, ਚੌਥੀ ਹੈ ਸਟੈਟਿਕ ਇੰਡਕਟੈਂਸ। ਦੋਸਤੋ ਇਸ ਦਾ ਰਾਈਟ ਆਨਸਰ ਹੈ ਜੀ ਉਹ ਹੈ ਮਿਊਚੁਅਲ ਇੰਡਕਟੈਂਸ।
Mutual inductance, option ED ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 7 ਨੰਬਰ ਕੁਐਸਚਨ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ। ਮੁੱਢਲੀ ਸਹਾਇਤਾ ਦੇ ਇਲਾਜ ਵਿੱਚ ABC ਕੀ ਹੈ? ABC ਕੀ ਹੈ? ਹਾਂਜੀ, ਸਾਹ ਨਾਲ, ਸਾਹ ਨਾਲੀ, ਸਾਹ ਚੋਕ, ਲਾਗੂ ਕਰੋ ਬ੍ਰੈਡਿੰਗ ਇਲਾਜ, ਏਅਰਵੇ ਬਰੀਥ ਕਿਉਰ, ਸਾਹ ਨਾਲੀ, ਸਾਹ ਸਰਕੂਲੇਸ਼ਨ। ਹਾਂਜੀ ਦੋਸਤੋ, ABC ਦਾ ਮਤਲਬ ਹੈ ਏਅਰਵੇ, B ਦਾ ਮਤਲਬ ਹੈ ਬਰੀਥਿੰਗ, ਸਰਕੂਲੇਸ਼ਨ, ਸਾਹ ਨਾਲੀ, ਸਾਹ ਸਰਕੂਲੇਸ਼ਨ, ਏਅਰਵੇ ਬਰੀਥਿੰਗ। ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਸੱਸਾ, ਸਾਹ ਨਾਲੀ, ਸਾਹ ਸਰਕੂਲੇਸ਼ਨ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। ਕਹਿ ਰਿਹਾ 3 ਫੇਜ਼ ਅਲਟਰਨੇਟਰ ਵਿੱਚ ਕਿਸੇ ਵੀ ਦੋ ਫੇਜ਼ ਵਾਈਂਡਿੰਗਾਂ ਵਿਚਕਾਰ ਕੋਣ ਵਿਸਥਾਪਨ ਕੀ ਹੁੰਦਾ ਹੈ? ਕੋਣ ਕੀ ਕੀ ਹੁੰਦਾ ਹੈ ਜੀ? 90 ਡਿਗਰੀ, 240 ਡਿਗਰੀ, 120 ਡਿਗਰੀ ਜਾਂ 360 ਡਿਗਰੀ। ਸੋ ਇਸ ਦਾ ਰਾਈਟ ਆਨਸਰ ਹੈ ਜੀ, ਉਹ ਹੈ 120 ਡਿਗਰੀ। ਆਪਸ਼ਨ ਈਡੀ ਇਸ ਦਾ ਰਾਈਟ ਆਨਸਰ ਹੈ ਜੀ, 120 ਡਿਗਰੀ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 9 ਨੰਬਰ ਕੁਐਸਚਨ ਹੈ, ਹੇਠਾਂ ਦਿੱਤੇ ਵਿੱਚੋਂ ਇੱਕ ਇਨਸੂਲੇਟਰ ਲਈ ਇੱਕ ਉਦਾਹਰਨ ਹੈ। ਕਿਹੜਾ ਉਦਾਹਰਨ ਹੈ ਜੀ? ਪੋਰਸਲੀਨ, ਐਲੂਮੀਨੀਅਮ, ਸਿਲੀਕਨ ਜਾਂ ਕਾਪਰ? ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੈ ਜੀ, ਉਹ ਹੈ ਪੋਰਸਲੀਨ ਇਨਸੂਲੇਟਰ, ਚੀਨੀ ਮਿੱਟੀ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ। ਠੀਕ ਹੈ ਜੀ। ਚਲੋ ਜੀ, ਨੈਕਸਟ ਕੁਐਸਚਨ ਤੇ ਜੀ। 10 ਨੰਬਰ ਕੁਐਸਚਨ ਹੈ, ਜੇਕਰ ਇੱਕ ਸਰਕਟ ਦੀ ਵੋਲਟੇਜ ਅਤੇ ਕਰੰਟ ਵਿਚਕਾਰ ਪੜਾਅ ਅੰਤਰ 90 ਡਿਗਰੀ ਹੈ ਤਾਂ ਪਾਵਰ ਫੈਕਟਰ ਕੀ ਹੋਵੇਗਾ? ਯੂਨਿਟੀ, ਲੋ, ਹਾਈ ਜਾਂ ਜ਼ੀਰੋ। ਜੇਕਰ ਇੱਕ ਸਰਕਟ ਦੀ ਵੋਲਟੇਜ ਅਤੇ ਕਰੰਟ ਵਿਚਕਾਰ ਪੜਾਅ 90 ਡਿਗਰੀ ਦਾ ਹੋਵੇ ਤੇ 90 ਡਿਗਰੀ ਦਾ ਹੋਵੇ ਤਾਂ ਪਾਵਰ ਫੈਕਟਰ ਕੀ ਹੋਵੇਗਾ? ਜ਼ੀਰੋ ਹੋਵੇਗਾ।
Option D is the right answer ਹੈ ਜੀ, 0। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਵਿੱਚ ਜ਼ਰੂਰ ਦੱਸ ਦੇਣਾ ਐਂਡ ਵੀਡੀਓ ਨੂੰ ਲਾਈਕ ਕਰ ਦੇਣਾ ਐਂਡ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। PDF ਲਈ ਇਸ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ ਹੋ, 96461 15144। ਓਨਲੀ ਆਫਰ ਹੈ 200 ਰੁਪਏ ਵਿੱਚ। ਗੂਗਲ ਪੇ, ਫੋਨ ਪੇ ਕਰਕੇ ਸਕਰੀਨਸ਼ਾਟ ਇਸ ਨੰਬਰ ਤੇ ਭੇਜ ਦੇਣਾ। ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਮਿਲਦੇ ਹਾਂ ਨੈਕਸਟ ਕਲਾਸ ਵਿੱਚ। Thank you very much.